ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਜਿਹੜੇ ਵੀ ਭਰਾ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਪਹੁੰਚੇ ਹਾਂ ਵੀਰੇ ਕਲਾਰ ਟਰੈਕਟਰ ਤੇ। ਬਾਈਆਂ ਦਾ ਸੇਲ ਪਰਚੇਜ ਦਾ ਕੰਮ ਹੈ। ਦਿਖਾ ਦੇ ਅਰਸ਼ ਸਾਰੇ ਟਰੈਕਟਰ ਵਧੀਆ। ਬਾਈਆਂ ਲਈ 7-8 ਟਰੈਕਟਰ ਹੁੰਦੇ ਨੇ, 5-6 ਉਰੇ ਖੜੇ, 5-6 ਪਿੱਛੇ ਘਰੇ ਖੜੇ ਨੇ। ਸਾਰੇ ਤਰ੍ਹਾਂ ਦੇ ਟਰੈਕਟਰ ਮਿਲਣਗੇ, ਸਾਰੀਆਂ ਕੰਪਨੀਆਂ ਦੇ ਟਰੈਕਟਰ ਨੇ ਵੀਰੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਸਵਰਾਜ 744। ਕਿੰਨਾ ਮਾਡਲ ਆ ਬਈ ਲਾਲੀ ਇਹ?
ਵੀਰੇ, ਇਹ ਹੈਗਾ 13 ਮਾਡਲ।
ਅੱਛਾ, 13।
ਟਰੈਕਟਰ ਦੇ ਨਾਲ ਦੇ ਟਾਇਰ ਨੇ ਚਾਰੋਂ, ਨਾਲ ਟਰੈਕਟਰ ਦਾ ਕਲੱਚ ਖੁੱਲਿਆ, ਟਰੈਕਟਰ ਦੇ ਕਿਤੇ 10 ਨੰਬਰ ਦੇ ਨਟ ਤੇ ਵੀ ਚਾਬੀ ਨੀ ਲੱਗੀ।
ਕਲਾਰਾ ਪਿੰਡ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ। 2013 ਮਾਡਲ ਦਾ। ਰੇਟ ਕਿੰਨਾ ਬਾਈ ਇਹਦਾ?
ਇਹਦਾ 4,55,000 ਰੇਟ।
ਠੀਕ ਹੈ ਵੀਰੇ, ਠੀਕ ਹੈ।
ਬਾਕੀ ਬੰਦਾ ਇਹ ਤੁਹਾਡੀ ਵੀਡੀਓ ਦੇਖ ਕੇ ਆਉਣਗੇ, ਮੌਕੇ ਤੇ ਮਾਣ ਤਾਨ ਵੀ ਕਰਾਂਗੇ।
ਓਕੇ। ਤੇ ਉਸ ਤੋਂ ਬਾਅਦ ਆ ਗਿਆ ਸੋਨਾਲੀਕਾ। ਇਹ ਕੀ ਗੱਲਬਾਤ ਆ ਬਾਈ?
ਇਹ ਵੀਰੇ ਜੀ 21 ਮਾਡਲ ਹੈ ਜੀ।
21 ਮਾਡਲ ਸੋਨਾਲੀਕਾ, ਪੰਜਾਬ ਨੰਬਰ?
ਪੰਜਾਬ ਨੰਬਰ ਜੀ, ਸੰਗਰੂਰ ਨੰਬਰ ਟਰੈਕਟਰ ਹੈ ਜੀ।
ਓਕੇ, ਇਹਦਾ ਕੀ ਮਾਲ ਮੁੱਲ ਹੈ?
ਇਹਦਾ ਆਪਾਂ ਮੰਗਦੇ ਹਾਂ 6.25 ਲੱਖ ਰੁਪਏ। ਆਪਣੇ ਲਈ ਤਕਰੀਬਨ ਸਾਰੇ ਪੰਜਾਬ ਨੰਬਰ ਟਰੈਕਟਰ ਹੀ ਮਿਲਣਗੇ।
ਓਕੇ, ਬਾਈ ਲਵੇ ਵੀਰੇ ਸਾਰੇ ਪੰਜਾਬ ਨੰਬਰ ਦੇ ਟਰੈਕਟਰ ਨੇ, ਕੋਈ ਉਹ ਨਹੀਂ ਹੋਊਗਾ ਹਰਿਆਣਾ ਨੰਬਰ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ। ਤੇ ਉਸ ਤੋਂ ਬਾਅਦ 855 ਆ ਗਿਆ। ਇਹਦਾ ਕੀ ਗੱਲਬਾਤ ਆ ਲਾਲੀ?
ਇਹ ਸੰਗਰੂਰ ਨੰਬਰ ਜੀ, 900 ਘੰਟਾ ਚੱਲਿਆ ਹੋਇਆ, 22 ਮਾਡਲ ਹੈ ਜੀ।
ਇਹ ਹੈਗਾ ਆਪਣਾ 22 ਮਾਡਲ ਦਾ 855 ਹੈ।
ਹਾਂਜੀ।
ਤੇ ਇਹਦਾ ਮਾਲ ਮੁੱਲ ਆ?
ਇਹਦਾ 7.5 ਲੱਖ ਰੁਪਏ ਮੰਗਦੇ, 3 ਸਪੀਡ ਟਰੈਕਟਰ ਹੈ ਜੀ।
ਅੱਛਾ, 3 ਸਪੀਡ ਆ ਝੋਟਾ। ਓਕੇ, ਆ ਇੱਕ ਇੱਧਰ ਆ ਗਿਆ 855, ਇਹ ਕਿਆ ਮਾਡਲ ਹੈ?
ਇਹ 10 ਮਾਡਲ ਹੈ ਜੀ, ਇਹ ਹਰਿਆਣਾ ਨੰਬਰ ਆ, ਪਰ ਟਰੈਕਟਰ ਪੰਜਾਬ ਨੰਬਰ ਨਾਲੋਂ ਵੀ ਸੋਹਣਾ ਗਾ।
ਓਕੇ, ਇਹਦਾ ਮਾਲ ਮੁੱਲ ਬਾਈ ਜੀ?
ਇਹਦਾ ਮੰਗਦੇ 3,65,000 ਰੁਪਏ ਜੀ।
3,65,000, 10 ਮਾਡਲ ਦਾ?
10 ਮਾਡਲ ਹੈ ਜੀ।
ਓਕੇ, ਉਹ ਆ ਗਿਆ ਅੱਗੇ ਇੱਕ।
ਉਹ ਵੀ 10 ਮਾਡਲ ਟਰੈਕਟਰ ਹੈ ਜੀ, ਉਹ 3 ਸਪੀਡ ਹੈ ਜੀ।
ਉਹ 10 ਮਾਡਲ ਵੀਰੇ, 3 ਸਪੀਡ ਕਰਾਇਆ ਹੋਇਆ ਬਾਈਆਂ ਦਾ। ਉਹਦਾ ਕੀ ਮਾਲ ਮੁੱਲ ਆ ਬਾਈ ਜੀ?
ਉਹਦਾ 4 ਲੱਖ ਰੁਪਏ ਮੰਗਦੇ।
ਉਹਦਾ 4 ਲੱਖ ਵੀਰੇ। ਆ 22 ਮਾਡਲ 855 ਹਨਾ?
ਹਾਂਜੀ।
ਤੇ ਇਹਦਾ 7.5 ਲੱਖ ਰੁਪਇਆ?
ਇਹਦਾ 7.5 ਲੱਖ ਰੁਪਏ ਜੀ।
ਅੱਛਾ, ਠੀਕ ਆ। ਉਹ 44 ਆ ਗਿਆ ਹਨਾ ਇੱਕ ਸੋਨਾ।
ਇੱਕ ਆਪਣੇ ਲਵੇ ਨਾਲ ਦਾ 20 ਮਾਡਲ ਸੋਨਾਲੀਕਾ ਜੀ, ਉਹਦੇ ਵੀ ਨਾਲ ਦੇ ਟਾਇਰ 80 85 ਪੈਸੇ ਨੇ।
ਓਕੇ, ਇਹਦੇ ਨਾਲ ਦਾ ਸੋਨਾਲੀਕਾ?
ਇਹਦੇ ਨਾਲ ਦੀ ਸੋਨਾਲੀਕਾ ਜੀ।
ਹਾਂ, ਉਰੇ ਖੜਾ ਤੇ ਉਹ ਪਿੱਛੇ ਧੋਣ ਲੈ ਕੇ ਲੱਗਦਾ ਹਨਾ।
ਹਾਂਜੀ, ਉਹ ਧੋਣ ਵਾਸਤੇ ਤਿਆਰ ਹੋਣ ਵਾਸਤੇ ਗਿਆ।
ਹਾਂ, ਓਕੇ ਓਕੇ, ਠੀਕ ਆ, ਠੀਕ ਆ, ਠੀਕ ਆ। ਬਾਕੀ
ਉਹਦੇ ਵੀ ਨਾਲ ਦੇ ਟਾਇਰ ਨੇਗੇ। ਟਰੈਕਟਰ ਉਹ ਵੀ ਸੋਹਣਾ ਸੁਨੱਖਾ ਉਹਦੇ।
ਠੀਕ ਆ, ਠੀਕ ਆ। ਅੱਛਾ, ਇਹਦੇ ਫਾਈਬਰ ਉੱਡ ਡੈਕ ਡੁੱਕ ਲੱਗਾ ਹੋਇਆ ਨਾ ਇਹਦੇ ਵੀ।
ਹਾਂਜੀ।
ਓਕੇ, ਇਹ 3 ਸਪੀਡ ਦਾ ਨਹੀਂ ਹੋਣਾ ਕਿ 3 ਆ?
ਇਹ 3 ਸਪੀਡ ਨਹੀਂ, ਉਹ ਵੀ 3 ਸਪੀਡ ਹੈ ਜੀ, ਇਹ ਵੀ 3 ਸਪੀਡ ਹੈ।
ਅੱਛਾ, ਇਹ ਵੀ 3 ਸਪੀਡ ਆ, ਚੇਂਜਰ ਚ ਵੀ ਆ ਗਿਆ ਉਹ ਪਰਲੇ ਪਾਸੇ ਚੇਂਜਰ ਆ ਗਿਆ ਇਹਦਾ।
ਚੇਂਜਰ ਵੀ ਹੈ ਜੀ। ਹਾਂਜੀ।
ਓਕੇ, ਤੇ ਬਾਕੀ ਵੀਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਵੀਰ ਨੇ ਵੀਡੀਓ ਕਰਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਲਿਓ, ਆਪਣਾ ਨੰਬਰ ਆ ਨੀਚੇ। ਤੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਹੋਵੇ ਸਾਨੂੰ ਕਮੈਂਟ ਕਰ ਦਿਓ, ਆਪਾਂ ਤੁਹਾਡੀ ਵੀਡੀਓ ਪਾ ਦਾਂਗੇ। ਤੇ ਸਾਡੇ ਲਈ ਸਾਰੇ ਤਰ੍ਹਾਂ ਦੇ ਟਰੈਕਟਰ ਨੇ ਬਣਨੇ। ਚਲੋ ਆਪਣੇ ਬਾਈਆਂ ਨਾਲ ਵਧੀਆ ਸਹਿਚਾਰ ਆ ਸਾਰਿਆਂ ਨਾਲ ਹੀ।
ਆਪਣੇ ਲਈ ਹੈਗੇ ਨੇ 12 13 ਟਰੈਕਟਰ ਵੀਰੇ ਜੀ। ਬਾਕੀ ਟਰੈਕਟਰ ਤਿਆਰ ਹੋ ਰਹੇ ਨੇ, ਉਹ ਹਲੇ ਲਾਏ ਨਹੀਂ ਅੱਡੇ ਤੇ।
12-13 ਟਰੈਕਟਰ ਨੇ ਬਾਈ ਲਵੇ। ਓਕੇ, ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵੀਰੇ। ਓਕੇ।
ਸਤਿ ਸ਼੍ਰੀ।